ਉਮਰ ਸੱਠ ਸਾਲ ਤੇ ਅੱਜ ਵੀ ਮਿਹਨਤ ਜਾਰੀ। ਲੋਕ ਕਹਿੰਦੇ ਬੁਲੈਰੋ ਵਾਲੇ ਬਾਬਾ। ਇਹ ਹੈ ਸੁਜਾਨ ਸਿੰਘ, ਜੋ ਬਹਿ ਕੇ ਖਾਣ ਤੇ ਯਕੀਨ ਨਹੀਂ ਰੱਖਦੇ। ਉਹਨਾਂ ਦਾ ਕਹਿਣਾ ਹੈ, ਆਰਾਮ ਕਰਨ ਨਾਲ ਸਰੀਰ ਠੀਕ ਨਹੀਂ ਰਹਿੰਦਾ, ਮਿਹਨਤ ਕਰੋ, ਸਰੀਰ ਤੰਦਰੁਸਤ ਰੱਖੋ।
ਇਸ ਤੋਂ ਪਹਿਲੋਂ ਅਸੀਂ ਮਰੂਤੀ ਦੇ ਵਿੱਚ ਰਹੇ ਹਾਂ ਜੀ। ਉੱਥੇ ਆਪਣਾ ਕਾਰਾਂ ਪਹੁੰਚਾਉਣ ਦਾ ਕੰਮ ਹੀ ਡੀਲਰਾਂ ਤੱਕ, ਤੇ ਤੀਹ ਸਾਲ ਉੱਥੇ ਕੰਮ ਕੀਤਾ ਵਾ।
ਤੇ ਫਿਰ ਉਹ ਕੰਮ ਕਿਉਂ ਛੱਡਤਾ ਤੇ ਇਹ ਕਿੱਦਾਂ ਸੋਚਿਆ?
ਨਹੀਂ, ਛ- ਛੱਡਣ ਦੀ ਗੱਲ ਜੀ, ਅਜੇ ਵੀ ਸਾਡੇ ਸਾਡੇ ਉੱਥੇ ਭਤੀਜੇ, ਸੱਸ ਸੱਤ ਭਤੀਜੇ, ਤਿੰਨ ਚਾਰ ਭਰਾ ਜੇ ਉੱਥੇ ਹੀ ਆ, ਸਾਰਾ ਪਰਿਵਾਰ ਹੀ ਉੱਥੇ ਹੈਗੇ। ਹਾਂਜੀ ਹਾਂਜੀ, ਉਹ ਕੰਮ ਬਹੁਤ ਵਧੀਆ ਸੀ ਜੀ, ਇਹ ਪਿੰਡਾਂ ਨਾਲੋਂ ਬਹੁਤ ਵਧੀਆ ਕੰਮ ਸੀਗਾ ਤੇ ਕਮਾਇਆ ਵੀ ਇਕੱਠੀ ਬਣ ਜਾਂਦੀ ਸੀ ਤੇ ਵਧੀਆ ਸੀਗਾ। ਗੱਲ ਇਹ ਸੋਚ ਪਹਿਲਾਂ ਮੈਂ ਹੋਟਲਾਂ ਦਾ ਵੀ ਕੰਮ ਕੀਤਾ, ਢਾਬਿਆਂ ਦਾ, ਤੇ ਉੱਤੋਂ ਹੀ ਫਿਰ ਮੇਰੇ ਮਨ 'ਚ ਸੀ ਵੀ ਨਾਲੇ ਲੰਗਰਾਂ ਦਾ ਵੀ ਕੰਮ ਕਰਦੇ ਰਹੇ ਆਪਾਂ ਬਾਬਿਆਂ ਕੋਲ, ਤੇ ਇਹੀ ਵੀ ਨਾਲੇ ਦਾਲ ਫੁਲਕਾ ਆਪਣਾ ਚੱਲਦਾ ਰਹੂ ਤੇ ਨਾਲੇ ਸੰਗਤ ਦਾ ਚੱਲਦਾ ਰਹੂਗਾ।
ਇਹ ਫਿਰ ਕਿੱਦਾਂ ਸੋਚ ਆ ਗਈ?
ਤੇ ਹਾਂਜੀ।
ਤੇ ਬਲੈਰੋ ਗੱਡੀ ਦੀ ਕਿੱਦਾਂ ਨਾਲ ਆ ਗਈ ਧਿਆਨ?
ਨਹੀਂ, ਇਹ ਸਾਡੀ ਗੱਡੀ ਘਰ ਦੀ ਸੀਗੀ ਤੇ ਘਰ ਦੀ ਗੱਡੀ ਤੁਹਾਨੂੰ ਪਤਾ ਘਰ ਦਾ ਘਰ ਦੀ ਕੋਈ ਚੀਜ਼ ਚੀਜ਼ ਹੁੰਦੀ ਨਹੀਂ।
ਅੱਛਾ।
ਇੱਥੋਂ ਆਪਣਾ ਉੱਥੋਂ ਇੱਕ ਵਾਰੀ ਭਜਾ ਕੇ ਤੇ ਇੱਥੇ ਨਿਊਟਰਲ ਮਾਰੀ ਤੇ ਇੱਥੇ ਆ ਜਾਈਦਾ ਜੀ।
ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਇੱਥੇ?
ਇਹ ਅਸੀਂ ਸਵੇਰੇ ਦਸ ਗਿਆਰਾਂ ਵਜੇ ਤੋਂ ਲੈ ਕੇ ਸ਼ਾਮੀ ਤਿੰਨ ਚਾਰ ਚਾਰ ਪੰਜ ਵਜੇ ਤੱਕ ਇੱਥੇ ਹੁੰਦੇ। ਇਹ ਜੇ ਹੋ ਜੇ ਬਾਜੇ ਖਾਣਾ ਫਿਰ ਲੇਟ ਵੀ ਹੋ ਜਾਂਦਾ, ਕੋਈ ਨਾ ਕੋਈ ਆ ਹੀ ਜਾਂਦਾ।
ਕੀ ਕੁਝ ਬਣਾ ਕੇ ਲਿਆਂਦੇ ਹੋ ਤੇ ਕੌਣ ਤਿਆਰ ਕਰਦਾ?
ਅਸੀਂ ਅਸੀਂ ਪਰਿਵਾਰ ਹੀ ਆਪਣਾ ਤਿਆਰ ਕਰਦੇ ਹਾਂ ਜੀ। ਅਸੀਂ ਕੜ੍ਹੀ ਚੌਲ ਤੇ ਰੋਜ਼ ਇੱਕ ਸਬਜ਼ੀ, ਦਾਲ ਸਬਜ਼ੀ ਚੇਂਜ ਹੁੰਦੀ ਹੈਗੀ। ਕੜ੍ਹੀ ਚੌਲ ਪੱਕੇ ਹੈਗੇ, ਨਾਲ ਦਾਲ ਸਬਜ਼ੀ, ਨਾਲ ਪ੍ਰਸ਼ਾਦੇ ਹੁੰਦੇ ਹੈਗੇ। ਅਸੀਂ ਤੀਹ ਰੁਪਏ ਦੀ ਪਲੇਟ ਦਿੰਦੇ ਹਾਂ ਜੀ, ਤੇ ਜੇ ਕੋਈ ਆਪਣਾ ਆ ਲੋੜਵੰਦ ਆ ਵੀ ਜਾਏ ਤਾਂ ਉਹ ਵੀ ਗੁਰੂ ਦੀ ਕਿਰਪਾ ਹੀ ਆ, ਉਹ ਵੀ ਆਪਾਂ ਐਸੀ।
ਬਾਪੂ ਜੀ, ਬਲੈਰੋ ਦੀ ਕਹਾਣੀ ਦੱਸ ਦਿਓ, ਬਲੈਰੋ ਵੀ ਕਿਉਂ ਲਾਇਆ?
ਹਾਂਜੀ,
ਬਲੈਰੋ ਦੀ ਕਹਾਣੀ ਦੱਸ ਦਿਓ, ਬਲੈਰੋ ਵੀ ਕਿਉਂ ਲਾਇਆ?
ਬਲੈਰੋ ਦੇ ਵਿੱਚ ਘਰ ਦੀ ਗੱਡੀ ਸੀ ਜੇ, ਤੇ ਹੋਰ ਕੋਈ ਸਾਡੇ ਕੋਲ ਸਾਧਨ ਹੈ ਨਹੀਂ ਸੀਗਾ, ਤੇ ਕੋਈ ਰੇਹੜੀ ਤੇ ਕੋਈ ਚੀਜ਼ ਤੇ ਖਰਚਦੇ ਪੈਸੇ ਤੇ ਫਿਰ ਉਹ ਮੁਸ਼ਕਲ ਸੀਗਾ ਥੋੜ੍ਹਾ ਜਿਹਾ, ਤੇ ਫਿਰ ਮਤਲਬ ਅਸੀਂ ਘਰ ਦੀ ਗੱਡੀ ਤੇ ਫਿਰ ਸੀਟਾਂ ਕੱਢ ਕੇ ਤੇ ਅਸੀਂ ਆਪਣਾ ਕੰਮ ਚਲਾ ਲਿਆ।
ਸੱਠ ਸਾਲ ਉਮਰ ਹੋ ਗਈ ਆ, ਧਿਆਨ ਨਹੀਂ ਆਇਆ ਕਿ ਇਸ ਉਮਰ 'ਚ ਹੁਣ ਆਰਾਮ ਕਰ ਲੈਣਾ?
ਨਹੀਂ ਨਹੀਂ, ਆਰਾਮ ਦੀ ਕੀ ਲੋੜ ਆ। ਆਰਾਮ ਸਰੀਰ ਜਿਹੜਾ ਕਰਦੇ ਠੀਕ ਰਹਿੰਦਾ ਸੀਗਾ, ਆਰਾਮ ਕਰਨ ਦੇ ਨਾਲ ਸਰੀਰ ਠੀਕ ਨਹੀਂ ਰਹਿੰਦਾ। ਹਾਂਜੀ ਹਾਂਜੀ ਹਾਂਜੀ।
ਕੀ ਕਹਿਣਾ ਚਾਹੋਗੇ ਅੱਜ ਕੱਲ੍ਹ ਦੇ ਨੌਜਵਾਨ ਪੀੜ੍ਹੀ ਨੂੰ ਜਾਂ?
ਅਸੀਂ ਤੇ ਮਿਹਨਤ ਕਰੋ, ਖੁਸ਼ ਰਹੋ, ਨਾਲੇ ਆਪ ਖੁਸ਼, ਨਾਲੇ ਪਰਿਵਾਰ ਖੁਸ਼, ਤੇ ਨਾਲੇ ਆਪਣਾ ਸਰੀਰ ਤੰਦਰੁਸਤ। ਮਿਹਨਤ ਕਰਨ ਦੇ ਨਾਲ ਬਹੁਤ ਫਾਇਦੇ ਆ ਜੀ। ਹਾਂਜੀ,
ਇਦਾਂ ਨਹੀਂ ਹੁੰਦਾ ਵੀ ਹੁਣ ਨਾ ਹੀ ਪੈ ਗਿਆ ਬਲੈਰੋ ਵਾਲੇ ਪਾਪਾ ਜੀ ਕੋਲ ਜਾ ਕੇ ਲੰਗਰ ਖਾਈਏ।
ਵਾਹਿਗੁਰੂ। ਨਹੀਂ ਨਹੀਂ, ਕੋਈ ਗੱਲ ਨਹੀਂ, ਕਿਰਪਾ ਜਿੱਦਾਂ ਵੀ ਸੰਗਤ ਕਰ ਦੂਗੀ ਉਹ ਹੀ। ਪਹਿਲਾਂ ਸੱਜਣ ਤੋਂ ਸੱਜਣ ਸੁਜਾਨ ਤੋਂ ਸੱਜਣ ਸਿੰਘ ਬਣਾਇਆ ਹੈਗਾ, ਹੁਣ ਇਸ ਤਰ੍ਹਾਂ ਕਹਿ ਦੇਣਗੇ ਤਾਂ ਵੀ ਕਿਰਪਾ ਹੀ ਗੁਰੂ ਦੀ, ਕੋਈ ਗੱਲ ਨਹੀਂ, ਸੰਗਤ ਜੋ ਕਰਦੇ ਠੀਕ ਆ।
ਪੰਜਾਬੀ ਖਾਣਾ ਆਪਣੇ ਸਵਾਦ ਕਰਕੇ ਜਾਣਿਆ ਜਾਂਦਾ ਹੈ। ਇੱਥੇ ਮਿਲਣ ਵਾਲੇ ਵੱਖ-ਵੱਖ ਜ਼ਾਇਕਿਆਂ ਦੀ ਮਹਿਕ ਦੇਸ਼ਾਂ ਵਿਦੇਸ਼ਾਂ ਤੱਕ ਲੋਕਾਂ ਦੇ ਦਿਲਾਂ ਵਿੱਚ ਅਜਿਹੀ ਥਾਂ ਬਣਾਈ ਬੈਠੀ ਹੈ ਕਿ ਹਰ ਕੋਈ ਖਾਣ ਦਾ ਮੁਰੀਦ ਹੈ। ਤੇ ਅੱਜ ਦੇ ਸਮੇਂ ਵਿੱਚ ਬਹੁਤ ਲੋਕ ਖਾਣ ਪੀਣ ਦਾ ਆਪਣਾ ਕਾਰੋਬਾਰ ਵੀ ਕਰ ਰਹੇ ਨੇ ਤੇ ਉਹਨਾਂ ਵਿੱਚੋਂ ਇੱਕ ਨੇ ਸੁਜਾਨ ਸਿੰਘ, ਜੋ ਇੰਨੀ ਉਮਰ ਹੋਣ ਦੇ ਬਾਵਜੂਦ ਵੀ ਵਿਹਲੇ ਬਹਿਣ ਤੇ ਯਕੀਨ ਨਹੀਂ ਰੱਖਦੇ ਤੇ ਆਪਣਾ ਕੰਮ ਕਰਦੇ ਨੇ। ਨੌਜਵਾਨਾਂ ਨੂੰ ਵੀ ਸਲਾਹ ਦਿੰਦੇ ਨੇ ਕਿ ਵਿਦੇਸ਼ ਜਾਣ ਦੀ ਜਗ੍ਹਾ ਤੁਸੀਂ ਇੱਥੇ ਹੀ ਆਪਣਾ ਕੰਮ ਕਰੋ ਤੇ ਸਰੀਰ ਚਲਾਉਂਦੇ ਰਹੋ।